ਹਾਂਜੀ ਦੋਸਤੋ, ਟੈਂਕਾਂ ਦੇ ਨਾਲ ਗਸ਼ਤ ਸਾਰੀ ਆਰਮੀ ਜੰਗ ਕਰਨ ਲਈ ਬਾਰਡਰਾਂ ਤੇ ਪਹੁੰਚ ਗਈ ਹੈ। ਬਾਰਡਰ ਦੇ ਨਾਲ ਲੱਗਦੇ ਨੇੜੇ ਨੇੜੇ ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਹੋਕਾ ਵੀ ਬੁਲਾ ਦਿੱਤਾ। ਆਰਮੀ ਦੇ ਵੱਲੋਂ ਸਾਰੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਚੁਕ ਚੁਕੰਨੇ ਰਹਿਣ। ਦੋਸਤੋ, ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਇਹ ਜੰਗ ਕਦੇ ਵੀ ਨਾ ਲੱਗੇ। ਦੋਸਤੋ, ਧਰਮ ਦੇ ਨਾਂ ਤੇ ਪੰਜਾਬ ਅਤੇ ਪਾਕਿਸਤਾਨ ਨੂੰ ਲੜਾ ਕੇ ਮਾਰ ਦੇਣਾ ਹੈ। ਪੰਜਾਬ ਅਤੇ ਪਾਕਿਸਤਾਨ ਦੋਨੋਂ ਭਰਾ ਭਰਾ ਹਨ। ਜੇਕਰ ਸੱਟ ਇੱਕ ਦੂਜੇ ਦੇ ਲੱਗੀ ਤਾਂ ਦਰਦ ਇੱਕ ਦੂਜੇ ਨੂੰ ਹੀ ਹੋਣਾ ਹੈ, ਤੀਜੇ ਦਾ ਕੁਛ ਨਹੀਂ ਜਾਣਾ। ਹੜ੍ਹਾਂ ਦੇ ਵੇਲੇ ਪਾਕਿਸਤਾਨ ਨੇ ਹੀ ਸਾਰੇ ਫਲੱਡ ਖੋਲ੍ਹੇ ਸੀ, ਕਿਉਂਕਿ ਕਹਿੰਦਾ ਪੰਜਾਬ ਨੂੰ ਕੋਈ ਵੀ ਦਰਦ ਨਾ ਆਵੇ। ਉਸ ਟਾਈਮ ਪੰਜਾਬ ਦੇ ਨਾਲ ਸਿਰਫ ਇਕੱਲਾ ਪਾਕਿਸਤਾਨ ਹੀ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਾ ਸੀ। ਦੋਸਤੋ, ਇੱਕ ਗੱਲ ਹੋਰ, ਇਹਨਾਂ ਗੰਦੀਆਂ ਰਾਜਨੀਤੀਆਂ ਦਾ ਕੁਛ ਨਹੀਂ ਜਾਣਾ। ਬਾਰਡਰਾਂ ਤੇ ਸਿਰਫ ਗਰੀਬ ਘਰਾਂ ਦੇ ਪੁੱਤ ਹੀ ਖੜ੍ਹੇ ਹਨ। ਜੇਕਰ ਇੱਕ ਦੂਜੇ ਦਾ ਨੁਕਸਾਨ ਹੋਇਆ ਤਾਂ ਸਿਰਫ ਗਰੀਬ ਘਰ ਹੀ ਉੱਜੜਨਗੇ, ਕਈਆਂ ਦੇ ਸੁਹਾਗ ਉੱਜੜ ਜਾਣਗੇ ਅਤੇ ਕਈਆਂ ਕਈ ਮਾਵਾਂ ਦੀਆਂ ਕੁੱਖਾਂ ਖਾਲੀ ਹੋ ਜਾਣਗੀਆਂ। ਇਹ ਰਾਜਨੀਤਿਕ ਲੋਕ ਤਾਂ ਆਪਣੇ ਮਹਿਲਾਂ ਦੇ ਵਿੱਚ ਵੜ ਜਾਣਗੇ। ਨਾ ਇਹਨਾਂ ਦਾ ਪੁੱਤ ਬਾਰਡਰ ਤੇ ਖੜ੍ਹਾ ਹੈ ਤੇ ਨਾ ਇਹ ਆਪ ਬਾਰਡਰ ਤੇ ਖੜ੍ਹੇ ਹਨ।